ਨਮਸਕਾਰ ਜੀ, welcome Samana Today news. Agarwal ਧਰਮਸ਼ਾਲਾ ਵਿੱਚ ਸਥਿਤ ਮੰਦਿਰ ਵਿੱਚ ਮਾਤਾ ਦੁਰਗਾ ਅਤੇ ਅਗਰਸੈਨ ਮੂਰਤੀ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਰਮਾਇਣ ਦੇ ਪਾਠ ਦੇ ਭੋਗ ਪਾਏ ਗਏ ਅਤੇ ਮਹਿਲਾ ਕੀਰਤਨ ਮੰਡਲੀ ਵੱਲੋਂ ਕੀਰਤਨ ਕਰਵਾਏ ਗਏ। ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ ਵੱਲੋਂ ਆਪਣੀ ਪੂਰੀ ਟੀਮ ਨਾਲ ਮਹਾਰਾਜਾ ਅਗਰਸੈਨ ਅਤੇ ਮਾਤਾ ਦੁਰਗਾ ਦੀ ਮੂਰਤੀ ਤੇ ਫੁੱਲਾਂ ਦੀ ਮਾਲਾ ਚੜ੍ਹਾ ਕੇ ਆਸ਼ੀਰਵਾਦ ਲਿਆ ਗਿਆ। ਇਸ ਮੌਕੇ ਮਦਨ ਮਿੱਤਲ ਨੇ ਕਿਹਾ ਕਿ ਅੱਜ ਦਾ ਦਿਨ ਯਾਦਗਾਰ ਦਿਨ ਹੈ। ਪ੍ਰਵੀਨ ਬਾਂਸਲ ਬਿੱਟੂ ਅਤੇ ਅਸੀਸ ਬਾਂਸਲ ਵੱਲੋਂ ਅਗਰਸੈਨ ਮਹਾਰਾਜ ਜੀ ਅਤੇ ਮਾਤਾ ਦੁਰਗਾ ਜੀ ਮੂਰਤੀ ਸਥਾਪਿਤ ਕੀਤੀ ਗਈ। ਮੈਂ ਉਹਨਾਂ ਦੀ ਹਾਰਦਿਕ ਧੰਨਵਾਦ ਕਰਦਾ ਹਾਂ ਅਤੇ ਪਰਮਾਤਮਾ ਇਹਨਾਂ ਦੇ ਵਪਾਰ ਵਿੱਚ ਵਾਧਾ ਕਰੇ। ਇਸ ਮੌਕੇ ਲੰਗਰ ਵੀ ਚਲਾਏ ਗਏ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਅੱਜ ਦਾ ਦਿਨ ਅਗਰਵਾਲ ਧਰਮਸ਼ਾਲਾ ਸਕੂਲ ਪ੍ਰਬੰਧਕ ਕਮੇਟੀ ਲਈ ਬਹੁਤ ਹੀ ਯਾਦਗਾਰੀ ਦਿਨ ਹੈ। ਅੱਜ ਦੇ ਦਿਨ ਮੈਨੂੰ ਬਹੁਤ ਮਾਣ ਹੈ, ਮੇਰੇ ਬੜੇ ਵੀਰ ਪ੍ਰਵੀਨ ਬਾਂਸਲ ਬਿੱਟੂ ਜੀ, ਈਸ਼ਾਨ ਪਲਾਈਵੁੱਡ ਵਾਲੇ, ਜਿਨ੍ਹਾਂ ਨੇ ਮਹਾਰਾਜਾ ਅਗਰਸੈਨ ਜੀ ਦੀ ਮੂਰਤੀ ਅਗਰਵਾਲ ਧਰਮਸ਼ਾਲਾ ਦੇ ਪ੍ਰਾਂਗਣ ਦੇ ਵਿੱਚ ਲਗਾ ਕੇ ਇੱਕ ਮਾਣ ਮਹਿਸੂਸ ਕੀਤਾ। ਔਰ ਉਸੀ ਤੋਂ ਲਗਾਤਾਰ ਹਰ ਵਰਸ਼ ਅਸੀਂ ਜਦੋਂ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਹਾਂ ਇੱਥੇ, ਤੇ ਪ੍ਰਵੀਨ ਬਾਂਸਲ ਜੀ ਹਮੇਸ਼ਾ ਸਾਡਾ ਸਹਿਯੋਗ ਦੇ ਰਹੇ ਨੇ। ਇਹ ਸਾਰੀ ਜਿਹੜੀ ਕਾਰਵਾਈ ਹੈ, ਸਾਡੇ ਮਾਨਯੋਗ ਸਤਿਕਾਰਯੋਗ ਮਿਹਨਤੀ ਲਗਨ ਨਾਲ ਕੰਮ ਕਰਨ ਵਾਲੇ ਪ੍ਰਧਾਨ ਮਦਨ ਮਿੱਤਲ ਜੀ, ਉਹਨਾਂ ਦੀ ਪੂਰੀ ਟੀਮ ਆਪਣੇ ਪੂਰੇ ਸਹਿਯੋਗ ਨਾਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਜਿਵੇਂ ਕਿ ਅੱਜ ਦੁਰਗਾ ਮੰਦਿਰ ਦੀ ਜਿਹੜੀ ਮੂਰਤੀ ਹੈ, ਉਸ ਦਾ ਵੀ ਸਥਾਪਨਾ ਦਿਵਸ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਕ ਪਾਸੇ ਸਾਡੀ ਮਾਂ ਦੁਰਗਾ ਦਾ ਅਸੀਂ ਮੰਦਿਰ ਦੀ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਹਾਂ ਤੇ ਦੂਜੇ ਪਾਸੇ ਸਾਡੇ ਯੁੱਗ ਪ੍ਰਵਰਤਕ ਅਗਰਕੁਲ ਸ਼੍ਰੋਮਣੀ ਮਹਾਰਾਜਾ ਅਗਰਸੈਨ ਜੀ ਦੀ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਹਾਂ। ਇਸੇ ਲਈ ਮੈਂ ਸਭੀ ਸ਼ਹਿਰ ਨਿਵਾਸੀਆਂ ਨੂੰ, ਅਗਰਵਾਲ ਵੀਰਾਂ ਨੂੰ ਵਧਾਈ ਦਿੰਦਾ ਹੈ ਤੇ ਖਾਸ ਤੌਰ ਤੇ ਪ੍ਰਵੀਨ ਬਾਂਸਲ ਬਿੱਟੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਮੂਰਤੀ ਦੇ ਕੇ ਇੱਥੇ ਸਾਡਾ ਸਤਿਕਾਰ ਕੀਤਾ ਤੇ ਅੱਜ ਵੀ ਆ ਕੇ ਉਹ ਸਾਡੇ ਇਸ ਫੰਕਸ਼ਨ ਦੀ ਸ਼ੋਭਾ ਵਧਾ ਰਹੇ ਨੇ। ਬੋਲ ਅਗਰਸੈਨ ਮਹਾਰਾਜ ਕੀ।
ਬੜਾ ਸਾਡੇ ਵਾਸਤੇ ਫਖਰ ਆ ਜੀ ਅੱਜ, ਕਿਉਂਕਿ ਅੱਜ ਦੇ ਦਿਨ ਮਹਾਰਾਜਾ ਅਗਰਸੈਨ ਦੀ ਮੂਰਤੀ ਮੇਰੇ ਨਾਲ ਮੇਰਾ ਵੱਡਾ ਵੀਰ ਬਿੱਟੂ, ਜੋ ਕਿ ਇਸਾਨ ਪਲਾਈਵੁੱਡ ਨੇ, ਉਹਨਾਂ ਦੀ ਕਿਰਪਾ ਨਾਲ ਜਦੋਂ ਮੈਂ ਪਹਿਲਾ ਪ੍ਰਧਾਨ ਸੀ, ਮੇਰੀ ਕਮੇਟੀ ਸੀ ਉਸ ਟਾਈਮ, ਇਹਨਾਂ ਦਾ ਮੈਨੂੰ ਬੜਾ ਮਾਣ ਪ੍ਰਾਪਤ ਹੋਇਆ। ਅੱਜ ਸਾਰੇ ਸ਼ਹਿਰ ਵਾਸਤੇ, ਖਾਸ ਕਰਕੇ ਸਾਡੇ ਅਗਰਵਾਲਾਂ ਭਰਾਵਾਂ ਵਾਸਤੇ ਬੜੀ ਖੁਸ਼ੀ ਦਾ ਦਿਨ ਆ। ਮੇਰੇ ਵੀਰ ਨੇ, ਬਿੱਟੂ ਵੀਰ ਨੇ ਇਹਨਾਂ ਨੂੰ ਇੱਕ ਬੇਨਤੀ ਕੀਤੀ ਛੋਟੀ ਜਿਹੀ ਵੀ ਇੱਕ ਮਹਾਰਾਜਾ ਅਗਰਸੈਨ ਦੀ ਆਪਾਂ ਮੂਰਤੀ ਸਥਾਪਨਾ ਕਰਾਉਣੀ ਚਾਹੁੰਦੇ ਹਾਂ ਆਪਣੀ ਧਰਮਸ਼ਾਲਾ ਦੇ ਵਿੱਚ। ਇਹਨਾਂ ਇੱਕ ਮਿੰਟ 'ਚ ਇਹਨਾਂ ਨੇ ਇਹ ਵੀ ਕਿਹਾ ਵੀ ਮੂਰਤੀ ਬਣਾਓ ਤੇ ਜਿੰਨੇ ਮਰਜ਼ੀ ਪੈਸੇ ਲੱਗਣ, 10 ਲੱਗੇ, 15 ਲੱਗੇ, 20 ਲੱਗੇ। ਇੱਥੋਂ ਤੱਕ ਕਿ ਮੈਂ ਇਹਨਾਂ ਦੀ ਹਮੇਸ਼ਾ ਪ੍ਰਸ਼ੰਸਾ ਕਰਦਾ ਵੀ ਮੇਰੇ ਨਾਲ 3-4 ਵਾਰੀ ਜੈਪੁਰ ਗਏ, ਗੱਡੀ ਇਹਨਾਂ ਦੀ, ਤੇਲ ਇਹਨਾਂ ਦਾ, ਰੋਟੀ ਦਾ, ਹੋਟਲ ਦਾ, ਰਹਿਣ ਦਾ ਖਰਚਾ ਵੀ ਮੈਂ ਕਿਸੇ ਵੀ ਇਕੱਲਾ ਇਹ ਨਹੀਂ ਕਹਿੰਦਾ ਤੁਹਾਡੀ ਧਰਮਸ਼ਾਲਾ ਵੀ ਜੇ ਜਿਸ ਦਾਨ ਦਿੰਨਾ, ਮੈਂ ਆਪਣੇ ਨਾਲ ਲੈ ਕੇ ਜਾਂਦਾ, ਕਿਸੇ ਨੂੰ ਜੇਬ ਨੂੰ ਦੇਖਣ ਨਹੀਂ ਦਿੰਦਾ। ਬੜੀ ਖੁਸ਼ੀ ਦਾ ਬੜਾ ਮਾਣ ਪ੍ਰਾਪਤ ਹੁੰਦਾ। ਮੇਰੇ ਬਿੱਟੂ ਵੀਰ ਨੂੰ ਵੀ ਲੱਖ ਲੱਖ ਮੁਬਾਰਕਾਂ। ਮੈਂ ਨਾਲ ਨਾਲ ਸਾਡੇ ਬਾਂਸਲ ਪਰਿਵਾਰ, ਜੋ ਮਨ ਬਾਂਸਲ ਤੇ ਅਸ਼ੀਸ਼ ਬਾਂਸਲ ਨੇ, ਉਹਨਾਂ ਨੇ ਦੁਰਗਾ ਮਾਤਾ ਦਾ ਅੱਜ ਮੂਰਤੀ ਸਥਾਪਨਾ ਦਿਵਸ ਆ, ਉਹਨਾਂ ਨੇ ਵੀ ਮਾਤਾ ਜੀ ਦੀ ਮੂਰਤੀ ਦਿੱਤੀ ਸੀ। ਮੈਂ ਬੰਸਲ ਪਰਿਵਾਰ ਦਾ ਵੀ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਹਮੇਸ਼ਾ ਸ਼ਹਿਰ ਨੂੰ ਦਾਨ ਦਿੱਤਾ। ਦਾਨ ਨਾਲ ਬਹੁਤ ਬੰਦੇ ਪ੍ਰਾਪਤੀਆਂ ਹੁੰਦੀਆਂ ਨੇ, ਦਾਨ ਨਾਲ ਹੀ ਇਹ ਸੰਸਥਾਵਾਂ ਚੱਲਦੀਆਂ ਨੇ। ਮੈਂ ਮਨ ਬੰਸਲ ਜੀ ਦਾ, ਆਸ਼ੀਸ਼ ਜੀ ਦਾ, ਖਾਸ ਕਰਕੇ ਮੇਰੇ ਬਿੱਟੂ ਵੀਰ ਦਾ ਧੰਨਵਾਦ ਕਰਦਾ ਇਹਨਾਂ ਦਾ ਬਹੁਤ ਬਹੁਤ, ਕਿਉਂਕਿ ਇਸ ਧਰਮਸ਼ਾਲਾ ਦੀ ਸ਼ੋਭਾ ਵਿੱਚ ਇਹਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ। ਧੰਨਵਾਦ।